ਸਰਦਾਰ ਸਰਬਜੀਤ ਸਿੰਘ ਖਾਲਸਾ ਜੀ।
ਅੱਜ ਜਿਹੜੇ ਤੁਸੀਂ ਨਾਮਜ਼ਦਗੀ ਕਾਗਜ਼ ਭਰੇ ਹੈ, ਕਿਹੜੀ ਪਾਰਟੀ ਵੱਲੋਂ, ਦੱਸਿਓ ਸਾਰਾ ਕੁਝ।
ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀ ਪਾਰਟੀ ਵੱਲੋਂ ਨਾਮਜ਼ਦਗੀ ਫਾਰਮ ਭਰੇ ਆ, ਜੋ ਜਲੰਧਰ ਜਿਮਨੀ ਚੋਣ ਹੋਣ ਜਾ ਰਹੀ ਆ ਜਲੰਧਰ ਪੱਛਮੀ ਦੀ।
ਠੀਕ ਹੈ ਜੀ, ਤੇ ਅੱਜ ਭਰ ਕੇ ਆਏ ਤੁਸੀਂ ਕਾਗਜ਼ ਉਹਦੇ?
ਜੀ, ਅੱਜ ਭਰ ਕੇ ਆਏ। ਸਾਡੇ ਨਾਲ ਸਾਡੀ ਸੀਨੀਅਰ ਲੀਡਰਸ਼ਿਪ ਡਾਕਟਰ ਰਜਿੰਦਰ ਸਿੰਘ ਜੀ ਜੱਖੂ, ਨਾਲ ਸਾਡੇ ਸਰਦਾਰ ਸੁਖਜੀਤ ਸਿੰਘ ਜੀ ਟੋਲੀ, ਸਰਦਾਰ ਰੇਸ਼ਮ ਸਿੰਘ ਜੀ, ਬਾਕੀ ਵੀ ਸਾਰੀ ਸੀਨੀਅਰ ਲੀਡਰਸ਼ਿਪ, ਜਲੰਧਰ ਦੀ ਸਮੁੱਚੀ ਲੀਡਰਸ਼ਿਪ ਸਾਡੇ ਨਾਲ ਸੀ। ਅੱਜ ਅਸੀਂ ਨਾਮਜ਼ਦਗੀ ਫਾਰਮ ਭਰ ਕੇ ਆਏ ਹਾਂ ਤੇ ਜਿੱਤ ਦਾ ਜਿਹੜਾ ਆ ਅੱਜ ਫਲਸਫਾ ਲੈ ਕੇ ਆਏ ਹਾਂ।
ਬਾਬਾ ਜੀ, ਜਿਮਨੀ ਚੋਣ ਵੈਸਟ ਏਰੀਏ 'ਚ ਹੋ ਰਹੀ, ਤੁਸੀਂ ਉੱਥੇ ਦਾ ਦੌਰਾ ਕੀਤਾ ਪਹਿਲੇ ਕੋਈ?
ਦੇਖੋ ਜੀ, ਜਿੱਥੇ ਜਿਮਨੀ ਚੋਣ ਜਲੰਧਰ ਵੈਸਟ ਦੇ ਵਿੱਚ ਹੋ ਰਹੀ ਆ, ਦਾਸ ਉਸ ਜਿਮਨੀ ਚੋਣ ਦੇ ਵਿੱਚ ਦਾ ਵਸਨੀਕ ਹੈ ਜੀ ਤੇ ਉਸ ਇਲਾਕੇ ਦਾ ਮੈਨੂੰ ਬਹੁਤ ਚੰਗੀ ਤਰ੍ਹਾਂ ਤੋਂ ਪਤਾ ਹੈ ਜੀ, ਕਿਉਂਕਿ ਦਾਸ ਉਸ ਹਲਕੇ ਦਾ ਆਪ ਵਸਨੀਕ ਹੈ।
ਜਿਹੜੀਆਂ ਉੱਥੇ ਕਮੀਆਂ ਹੈਗੀਆਂ, ਪਬਲਿਕ ਨੇ ਦੱਸੀਆਂ ਤੁਹਾਨੂੰ ਕੋਈ?
ਦੇਖੋ ਜੀ, ਉੱਥੇ ਦੀਆਂ ਜਿਹੜੀਆਂ ਕਮੀਆਂ, ਉਹ ਤੋਂ ਅਸੀਂ ਬਹੁਤ ਚੰਗੀ ਤਰ੍ਹਾਂ ਵਾਕਫ ਆ। ਬਹੁਤ ਸਾਰੀਆਂ ਜਿਹੜੀਆਂ ਮੁਸ਼ਕਲਾਂ ਆ, ਬਹੁਤ ਸਾਰੇ ਜਿਹੜੇ ਮੁੱਦੇ ਆ, ਉਹਨਾਂ ਤੋਂ ਦਾਸ ਆਪ ਖੁਦ ਭਲੀ ਭਾਂਤ ਜਾਣੂ ਆ। ਸੋ ਜਦੋਂ ਅਸੀਂ ਜਿੱਤਾਂਗੇ ਤੇ ਅਸੀਂ ਉਹ ਜਿਹੜੇ ਮੁੱਦੇ ਆ, ਆਪਣੇ ਜਿਹੜੇ ਹਲਕੇ ਦੇ ਮੁੱਦੇ ਆ, ਹਲਕੇ ਦੀਆਂ ਮੁਸ਼ਕਲਾਂ ਆ, ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਉਭਾਰ ਕੇ ਉਹਨਾਂ ਮੁਸ਼ਕਲਾਂ ਦਾ ਅਸੀਂ ਹੱਲ ਕਰਾਂਗੇ।
ਪਬਲਿਕ ਵੱਲੋਂ ਤੁਹਾਨੂੰ ਕੋਈ ਮੁੱਦੇ ਦੱਸੇ ਗਏ?
ਪਬਲਿਕ ਵੱਲੋਂ ਮੁੱਦੇ ਜਿਹੜੇ ਆ ਬਹੁਤ ਸਾਰੇ ਦੱਸੇ ਗਏ, ਜਿਹੜੇ ਸਾਨੂੰ ਆਪ ਵੀ ਪਤਾ ਆ। ਖੁਦ ਅਸੀਂ ਉਸ ਵਸਨੀਕ ਰਹਿੰਦੇ ਆ, ਉੱਥੇ ਦੇ ਵਸਨੀਕ ਕਰਕੇ ਸਾਨੂੰ ਪਤਾ ਆ ਉਸ ਹਲਕੇ ਦੇ ਜਿਹੜੇ ਮੁੱਦੇ ਆ, ਜਿਹੜੀਆਂ ਮੁਸ਼ਕਲਾਂ। ਸਭ ਤੋਂ ਵੱਡੀ ਮੁਸ਼ਕਲ ਆ ਉੱਥੇ ਪਾਣੀਆਂ ਦੀ। ਦੋ ਤਰ੍ਹਾਂ ਦਾ ਪਾਣੀ ਆ, ਇੱਕ ਪਾਣੀ ਆ ਨਹੀਂ ਰਿਹਾ ਤੇ ਇੱਕ ਪਾਣੀ ਜਾ ਨਹੀਂ ਰਿਹਾ। ਹੁਣ ਤੁਸੀਂ ਇੱਥੇ ਸਵਾਲ ਉੱਠਦਾ ਕਿ ਇਹ ਦੋ ਪਾਣੀ ਕਿੱਦਾਂ ਆ? ਇੱਕ ਪਾਣੀ ਜਿਹੜਾ ਸਾਫ਼ ਪਾਣੀ ਪੀਣ ਵਾਲਾ, ਜਿਹੜਾ ਇਲਾਕੇ ਦੇ ਵਿੱਚ ਕਿਤੇ ਪਹੁੰਚ ਨਹੀਂ ਹੋ ਰਿਹਾ, ਉਹਦਾ ਕੋਈ ਵਧੀਆ ਤਰੀਕਾ ਨਹੀਂ ਹੈ, ਕੋਈ ਵਧੀਆ ਢੰਗ ਦੇ ਨਾਲ ਲੋਕਾਂ ਤੱਕ ਪਾਣੀ ਨਹੀਂ ਪਹੁੰਚ ਰਿਹਾ। ਦੂਸਰਾ ਪਾਣੀ ਹੈ ਜਿਹੜਾ ਸੀਵਰੇਜ ਦਾ ਪਾਣੀ। ਤੁਸੀਂ ਦੇਖ ਰਹੇ ਹੋਵੋਗੇ ਅਖਬਾਰਾਂ ਦੇ ਵਿੱਚ ਰੋਜ਼ ਲੋਕ ਧਰਨੇ ਦੇ ਰਹੇ ਆ, ਲੋਕ ਪਰੇਸ਼ਾਨੀਆਂ ਦੇ ਨਾਲ ਜੂਝ ਰਹੇ ਆ, ਜਿਹੜੇ ਬਿਮਾਰੀਆਂ ਦਾ ਕਾਰਨ ਬਣਦਾ ਜਾ ਰਿਹਾ ਸੀਵਰੇਜ ਦਾ ਪਾਣੀ, ਉਹ ਜਾ ਨਹੀਂ ਰਿਹਾ। ਅਗਲੀ ਗੱਲ ਹੈ, ਉਸ ਇਲਾਕੇ ਦੇ ਵਿੱਚ, ਸਾਡੇ ਜਲੰਧਰ ਵੈਸਟ ਦੇ ਵਿੱਚ ਜਿਹੜੇ ਨਸ਼ੇ ਦੀ ਬਹੁਤ ਜ਼ਿਆਦਾ ਮੁਸ਼ਕਲ ਆ ਰਹੀ, ਨਸ਼ਾ ਜਿਹੜਾ ਬਹੁਤ ਤਾਦਾਦ ਦੇ ਵਿੱਚ ਵਿਕ ਰਿਹਾ। ਸਾਡੇ ਨੌਜਵਾਨ ਪੀੜ੍ਹੀ ਜਿਹੜੀ ਆ, ਛੋਟੇ ਛੋਟੇ ਬੱਚੇ ਵੀ ਜਿਹੜੇ ਆ ਨਸ਼ਿਆਂ ਦੇ ਵਿੱਚ ਗਲਤਾਨ ਹੁੰਦੇ ਜਾ ਰਹੇ ਆ। ਨਸ਼ਿਆਂ ਤੇ ਕੋਈ ਨੱਥ ਨਹੀਂ ਪਾਈ ਜਾ ਰਹੀ। ਰੋਡਾਂ ਦਾ ਬੁਰਾ ਹਾਲ ਹੈ, ਸਟਰੀਟ ਲਾਈਟਾਂ ਦਾ ਬੁਰਾ ਹਾਲ ਹੈ। ਹੋਰ ਵੀ ਬਹੁਤ ਸਾਰੇ ਇਹੋ ਜਿਹੇ ਮੁੱਦੇ ਆ ਜਿਹੜੇ ਸਮਾਂ ਪਾ ਕੇ ਅਸੀਂ ਮੌਕੇ ਤੇ ਉੱਥੇ ਪਹੁੰਚ ਕੇ ਜਿਹੜੇ ਆ ਉਹ ਉਜਾਗਰ ਕਰਾਂਗੇ।
ਹਾਂਜੀ ਪ੍ਰਧਾਨ ਜੀ, ਕੀ ਨਾਮ ਆਪਣਾ?
ਮੈਂ ਡਾਕਟਰ ਰਜਿੰਦਰ ਸਿੰਘ ਜੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਮੁੱਖ ਬੁਲਾਰਾ ਤੇ ਮੀਤ ਪ੍ਰਧਾਨ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਸਾਂਝੀ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਲੰਧਰ ਪੱਛਮੀ ਜਿਮਨੀ ਚੋਣ ਦੇ ਲਈ ਸਾਡੇ ਉਮੀਦਵਾਰ ਭਾਈ ਸਰਬਜੀਤ ਸਿੰਘ ਖਾਲਸਾ ਦੇ ਪੇਪਰ ਅੱਜ ਫਾਈਲ ਕੀਤੇ ਗਏ ਆ ਔਰ ਭਾਈ ਸਰਬਜੀਤ ਸਿੰਘ ਖਾਲਸਾ ਜੀ ਜਿਹੜੇ ਸਾਡੀ ਪਾਰਟੀ ਵੱਲੋਂ ਇੱਥੋਂ ਹੁਣੇ ਪਾਰਲੀਮੈਂਟ ਦੇ ਇਲੈਕਸ਼ਨ ਜਿਹੜੇ ਲੜ ਕੇ ਹਟੇ ਆ ਤੇ ਇਹ ਜਿਹੜਾ ਹਲਕਾ ਹੈ ਜਿੱਥੇ ਹੁਣ ਜਿਮਨੀ ਚੋਣ ਹੋ ਰਹੀ ਆ, ਉੱਥੋਂ ਦੇ ਵਸਨੀਕ ਨੇ, ਗੁਰਸਿੱਖ ਨੇ, ਗੁਰੂ ਦੇ ਲੜ ਲੱਗੇ ਹੋਏ ਆ। ਔਰ ਜਿਹੜੀ ਸਾਡੀ ਖੇਡ ਹੈ ਪੰਥ ਦੀ, ਜਿਹੜੀ ਖੇਡ ਹੈ ਪੰਥ ਦੀ ਖੇਡ, ਸਵੈ ਰੱਖਿਆ ਲਈ ਖੇਡ, ਗੱਤਕੇ ਦੇ ਵਰਲਡ ਚੈਂਪੀਅਨ ਨੇ, 6 ਇਹਨਾਂ ਨੇ ਗੋਲਡ ਮੈਡਲ ਜਿੱਤੇ ਹੋਏ ਨੇ। ਤੇ ਕੱਲ੍ਹ ਨੂੰ ਅਸੀਂ ਇੱਥੇ ਜਲੰਧਰ ਦੇ ਵਿੱਚ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੇ ਸਾਹਮਣੇ 4 ਵਜੇ, ਕਿਉਂਕਿ ਕੱਲ੍ਹ ਨੂੰ ਵਰਲਡ ਗੱਤਕਾ ਦਿਵਸ ਹੈ ਤੇ ਅਸੀਂ ਜਲੰਧਰ 'ਚ ਪੰਜਾਬ ਪੱਧਰ ਦਾ ਫੰਕਸ਼ਨ ਇੱਥੇ ਸਾਡੀ ਪਾਰਟੀ ਵੱਲੋਂ ਕੀਤਾ ਜਾ ਰਿਹਾ।
ਠੀਕ ਹੈ ਜੀ।
ਤੇ ਸਾਰੀ ਫੰਕਸ਼ਨ ਦੀ ਜਿਹੜੀ ਦੇਖ ਰੇਖ ਆ, ਸਾਡੇ ਜ਼ਿਲ੍ਹਾ ਜਥੇਦਾਰ ਸਰਦਾਰ ਸੁਖਜੀਤ ਸਿੰਘ ਜੀ ਬੈਠੇ ਨੇ ਇਹ ਤੇ ਸਾਡੇ ਇਹ ਉਮੀਦਵਾਰ ਭਾਈ ਸਰਬਜੀਤ ਸਿੰਘ ਖਾਲਸਾ ਜੀ ਇਹ ਰਲ ਕੇ ਕਰ ਰਹੇ ਨੇ। ਸਾਨੂੰ ਬੜੀ ਉਮੀਦ ਹੈ ਇਹਨਾਂ ਇਸ ਬਾਈ ਇਲੈਕਸ਼ਨ ਦੇ ਦੌਰਾਨ ਅਸੀਂ ਜਿਹੜੀ ਆਪਣੀ ਪੰਥ ਤੇ ਪੰਜਾਬ ਦੀ ਗੱਲ ਹੈ, ਇਸ ਹਲਕੇ ਦੇ ਘਰ ਘਰ ਤੱਕ ਪਹੁੰਚਾਉਣ 'ਚ ਕਾਮਯਾਬ ਰਹਾਂਗੇ।
ਬਾਬਾ ਜੀ, ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿੰਨੀ ਕੁ ਤੁਹਾਡੀ ਟੀਮ ਹੈਗੀ ਵੱਡੀ ਜਿਹੜੀ ਇਹਨਾਂ ਨਾਲ ਸਹਿਯੋਗ ਦੀ ਹੈ?
ਸਾਡੀ ਪੂਰੀ ਇਸ ਵੇਲੇ ਸਾਰੇ ਸ਼ਹਿਰ ਦੀ ਟੀਮ ਹੈ।
ਠੀਕ ਹੈ ਜੀ।
ਸਾਡੇ ਦਿਹਾਤ ਦੀ ਟੀਮ ਹੈ ਤੇ ਪੰਜਾਬ ਦੇ ਵਿੱਚੋਂ ਵੀ ਸਾਡੇ ਜਿਹੜੇ ਆ ਸੀਨੀਅਰ ਲੀਡਰਸ਼ਿਪ ਤੇ ਵਰਕਰ, ਅਸੀਂ ਉਹਨਾਂ ਦੀਆਂ ਡਿਊਟੀਆਂ ਲਗਾਤੀਆਂ, ਉਹ ਸਾਰੇ ਆਉਣਗੇ।
ਠੀਕ।
ਅਸੀਂ ਬੜੇ ਜੀ ਜਾਨ ਦੇ ਕੇ ਕੰਮ ਕਰਾਂਗੇ। ਸਾਡਾ ਮਕਸਦ ਹੈ ਪੰਥ ਦੀ ਸਰਬੱਤ ਦੇ ਭਲੇ ਦੀ ਤੇ ਪੰਜਾਬ ਦੀ ਗੱਲ ਅਸੀਂ ਇਸ ਹਲਕੇ ਹਰ ਤੱਕ ਪਹੁੰਚਾਉਣਾ ਚਾਹੁੰਦੇ ਹਾਂ। ਅਸੀਂ ਘਰ ਘਰ ਕੇ ਇਹਨਾਂ ਦਾ ਪ੍ਰਚਾਰ ਕਰਨਾ ਹੈ।
ਕਿ ਦੇਖਿਆ ਜਾਵੇ ਨਾ, ਏਰੀਏ ਦੇ ਇਲੈਕਸ਼ਨ ਹੈ, ਵੈਸਟ ਏਰੀਏ ਦਾ ਹੀ ਇਸ ਟਾਈਮ ਸਭ ਤੋਂ ਬੁਰਾ ਹਾਲ ਹੈ।
ਬਿਲਕੁਲ। ਉਹਦਾ ਇੰਨਾ ਹਾਲ ਹੈ ਕਿ ਨਸ਼ੇ ਜਿਹੜਾ ਕਿਤੇ ਵੀ ਇੱਥੇ ਕਿਤੇ ਤਾਂ ਆ ਸਕਦੀ ਹੈ, ਪਰ ਜਿਹੜਾ ਜਲੰਧਰ ਵੈਸਟ ਆ, ਉੱਥੇ ਨਸ਼ੇ ਦੀ ਕਮੀ ਨਹੀਂ, ਨਸ਼ੇ ਦੇ ਵਪਾਰੀ ਬੈਠੇ ਆ ਤੇ ਨਸ਼ੇ ਦੇ ਵਪਾਰੀ ਆ ਪਾਰਟੀਆਂ ਦੇ।
ਠੀਕ ਹੈ ਜੀ।
ਦੇਖੋ, ਦੁਖਾਂਤ ਇਹ ਹੈ ਕਿ ਵੱਡੇ ਵਪਾਰੀ ਦੀਆਂ ਪਾਰਟੀਆਂ ਦੇ ਅੱਗੇ।